ਕੀ ਗੁਨਾਹ ਕਰਨ ਆ ਰਹੇ ਹੋ? ਬੱਚੇ ਇੱਥੇ ਹੀ ਪੜ੍ਹਦੇ ਨੇ, ਜਾਂ ਸਾਨੂੰ ਵੇਖ ਲੈਣਗੇ ਅਸੀਂ ਕਿਸੇ ਹੋਰ Country ਤੋਂ ਆਏ ਹਾਂ ਜਾਂ ਬੰਬ ਬੁੰਬ ਲਈ ਫਿਰਦੇ ਆ ਨਾਲ। ਅਸੀਂ ਹਰ ਰੋਜ਼ ਵਿਚਰਨ ਵਾਲੇ ਹਾਂ, ਉਹ ਸਾਡੇ ਛੋਟੇ ਭਰਾ ਜਾਂ ਸਾਤੋਂ ਵੱਡੇ ਨੇ, ਕੋਈ ਛੋਟੇ ਨੇ। ਉਹ ਲੋਕ ਜੇ ਇੱਥੇ ਆ ਰਹੇ ਨੇ ਔਰ ਇੱਥੇ ਆ ਕੇ ਇਸ ਸਟੇਜ ਕੋਲੋਂ ਕੋਈ ਗੱਲ ਸੁਣ ਲੈਣਗੇ ਜਿਹਨੂੰ ਇਹ ਮੰਨ ਚੁੱਕੇ ਨੇ ਆਲਮੋਸਟ, ਤੇ ਗੁਨਾਹ ਹੋ ਜਾਊਗਾ। ਇਹਦੀ ਕੋਈ ਵਜ੍ਹਾ ਦੱਸਣਗੇ ਕਿ 39 ਨਾਕੇ ਲਾਏ ਹੋਏ ਨੇ ਇਹਨਾਂ ਨੇ ਕਿ ਮੋਹਾਲੀ ਵੱਲੋਂ ਤੇ ਇਧਰੋਂ ਪੰਚਕੂਲਾ ਵੱਲੋਂ ਕੋਈ ਬੰਦਾ ਚੰਡੀਗੜ੍ਹ 'ਚ ਪ੍ਰਵੇਸ਼ ਨਾ ਕਰ ਸਕੇ। ਕੀ ਕਾਰਨ ਆ? ਉਹ ਬਾਹਰ ਜਾ ਕੇ ਗੇਟਾਂ ਤੇ ਵੇਖ ਲਓ, ਸਾਰੀ ਯੂਨੀਵਰਸਿਟੀ ਨੂੰ ਐਂ ਘੇਰਿਆ ਹੋਇਆ ਜਿਵੇਂ ਕੋਈ ਦੁਸ਼ਮਣ ਫੌਜਾਂ ਅੰਦਰ ਹੋਣ ਤੇ ਆਸੇ-ਪਾਸੇ ਘੇਰ ਲਿਆ ਹੋਵੇ, ਜਾਂ ਕੋਈ ਸਮਗਲਰ ਹੋਣ, ਗੈਂਗਸਟਰ ਹੋਣ। ਕੌਣ ਨੇ ਇਹ ਲੋਕ ਯਾਰ? ਇਹ ਉਹ ਲੋਕ ਨੇ ਜਿਨ੍ਹਾਂ ਨੇ ਇਸ ਦੇਸ਼ ਦਾ ਫਿਊਚਰ ਤੈਅ ਕਰਨਾ ਹੈ। ਕਿਸੇ ਨੇ ਰਾਜਨੇਤਾ ਬਣਨਾ, ਕਿਸੇ ਨੇ ਕੋਈ ਬਣਨਾ, ਕਿਸੇ ਨੇ ਕੁਝ ਬਣਨਾ, ਉਹਨਾਂ ਨੂੰ ਇਹ ਐਂ ਘੇਰੀ ਬੈਠੇ ਨੇ। ਤੇ ਆ ਕੌਣ ਰਿਹਾ ਇੱਥੇ? ਉਹ ਵੀ ਉਹੀ ਸੁਹਿਰਦ ਲੋਕ ਨੇ ਜੋ ਚਾਹੁੰਦੇ ਨੇ ਸਾਡੀ ਯੂਨੀਵਰਸਿਟੀ ਸਾਡੀ ਰਹਿਣ ਦਿਓ। ਕਿ ਕੀ ਗੁਨਾਹ ਹੈ ਇਹਦੇ 'ਚ?